Sidhu Moosewala ਦੀ ਮਾਂ ਚਰਨ ਕੌਰ ਵੱਲੋਂ ਨਵੀਂ ਈਪੀ ਦੀ ਘੋਸ਼ਣਾ ਹੋਣ ਤੋਂ ਬਾਅਦ ਹੀ ਉਹਨਾਂ ਦੇ ਫੈਨਸ ਬਹੁਤ ਉਤਸ਼ਾਹਤ ਹਨ ਅਤੇ ਈਪੀ ਕਦੋਂ ਆਉਣੀ ਹੈ, ਇਸ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ। ਅੰਦਾਜ਼ੇ ਲਗਾਏ ਜਾ ਰਹੇ ਹਨ ਕਿ ਇਸ ਈਪੀ ਵਿੱਚ ਪੰਜ ਗੀਤ ਹੋ ਸਕਦੇ ਹਨ, ਜਿਵੇਂ ਕਿ you know, Chamber, Hustler, Kali Hoodie, Rebirth ਜਾਂ ਕਿੱਲਾ। ਇਸੇ ਨਾਲ ਇੱਕ ਹੋਰ ਵੱਡੀ ਖਬਰ ਇਹ ਹੈ ਕਿ ਸਿੱਧੂ ਮੂਸੇਵਾਲੇ ਦਾ ਮਸ਼ਹੂਰ ਗੀਤ ਮਾਫੀਆ ਸਟਾਈਲ ਦੀ ਵੀਡੀਓ ਵੀ ਜਲਦੀ ਰਿਲੀਜ਼ ਹੋ ਸਕਦੀ ਹੈ। ਇਹ ਵੀਡੀਓ ਸਿੱਧੂ ਨੇ ਆਪਣੀ ਜ਼ਿੰਦਗੀ ਦੌਰਾਨ ਹੀ ਤਿਆਰ ਕਰ ਲਈ ਸੀ। ਉਹਨਾਂ ਨਾਲ ਕੰਮ ਕਰ ਚੁੱਕੇ ਅਮਨ ਹੇਅਰ ਨੇ ਹਾਲ ਹੀ ਵਿੱਚ ਇੱਕ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ ਕਿ ਸਾਡੀ ਜਾਨ ਸਿੱਧੂ ਮੂਸੇਵਾਲਾ ਦੇ ਮਾਫੀਆ ਸਟਾਈਲ ਗੀਤ ਦੀ ਵੀਡੀਓ ਕੌਣ-ਕੌਣ ਦੇਖਣਾ ਚਾਹੁੰਦਾ? ਇਸ ਗੱਲ ਤੋਂ ਇਹ ਲੱਗਦਾ ਹੈ ਕਿ ਮਾਫੀਆ ਸਟਾਈਲ ਦੀ ਵੀਡੀਓ ਜਲਦੀ ਹੀ ਆ ਸਕਦੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸਿੱਧੂ ਨੇ ਇਹ ਵੀਡੀਓ ਇਸ ਵਜ੍ਹਾ ਕਰਕੇ ਰਿਲੀਜ਼ ਨਹੀਂ ਕੀਤੀ ਸੀ ਕਿਉਂਕਿ ਉਹ ਚਾਹੁੰਦਾ ਸੀ ਕਿ ਉਸ ਦੇ ਵਿਆਹ ਦਿਨ ਦੀ ਕੁਝ ਓਰੀਜਨਲ ਵੀਡੀਓ ਵੀ ਇਸ ਵਿੱਚ ਜੋੜੀ ਜਾਵੇ। ਗੀਤ ਦੇ ਬੋਲ ਹਨ: ਚਲੂ ਡੋਲੀ ਵਾਲੀ ਕਾਰ ਨਾਲ ਜੀ ਵੈਗਨਾਂ ਦੀ ਡਾਰ, ਫੁੱਲ ਮਾਫੀਆ ਸਟਾਈਲ ਹੋਣਾ ਵਿਆਹ ਜੱਟ ਦਾ। ਤੁਸੀਂ ਦੱਸੋ ਦੋਸਤੋ, ਤੁਹਾਨੂੰ ਸਿੱਧੂ ਦੀ ਇਸ ਨਵੀਂ ਈਪੀ ਦੀ ਕਿੰਨੀ ਉਡੀਕ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ।